ਮਨਦੀਪ ਕੌਰ ਨਾਮ ਹੈ। ਗੱਲ ਕੋਈ ਨਹੀਂ, ਅਨੰਦਪੁਰ ਸਾਹਿਬ ਯਾਤਰਾ ਚੱਲੇ ਸੀ, ਦੋ ਜਾਣੇ ਆਏ, ਗੋਲੀਆਂ ਮਾਰ ਗਏ ਆ। ਕੋਈ ਗੱਲਬਾਤ ਨਹੀਂ, ਘਰੋਂ ਚੰਗੇ ਭਲੇ ਆਏ ਆ। ਹਾਂਜੀ।
ਕੌਣ ਤੁਹਾਡੇ ਕੀ ਲੱਗਦੇ ਨੇ?
ਮੇਰਾ ਭਰਾ ਜੋ।
ਕਿੰਨੀਆਂ ਗੋਲੀਆਂ ਲੱਗੀ, ਕਿੰਨਾਂ ਵੱਲੋਂ ਮਾਰੀਆਂ?
ਤਿੰਨ ਗੋਲੀਆਂ, ਲਾਗ ਡਾਟ ਸਾਹਮਣੇ ਘਰ ਹੀ ਆ, ਚਾਰ ਗੋਲੀਆਂ।
ਹੀਰੇ ਨੇ ਮਾਰੀਆਂ, ਹੀਰਾ ਸਿੰਘ ਆਖਦਾ ਨਾਮ।
ਹੀਰਾ ਸਿੰਘ ਨਾਮ ਆ, ਮਾਂ ਉਹਦੀ ਦਾ ਨਾਂ ਛਿੰਦੀ ਜੋ, ਸਾਹਮਣੇ ਗਵਾਂਢੀ ਆ।
ਹੁਣ ਕੀ ਮੰਗ ਕਰਦੇ?
ਮੰਗ ਸਾਨੂੰ ਇਨਸਾਫ ਚਾਹੀਦਾ, ਸਜ਼ਾ ਚਾਹੀਦੀ ਉਹਨਾਂ ਨੂੰ।
ਸਜ਼ਾ ਜੇ ਮੈਂ ਮਾਰਨੀ ਜਾਂ ਮੁੜ ਕੇ ਮੈਂ ਮਾਰੂ ਆਪਣੇ, ਮੈਂ ਸਾਰਾ ਟੱਬਰ ਮਾਰਨਾ ਜੇ।
ਮਾਤਾ ਜੀ, ਉਹਨਾਂ ਦਾ ਘਰ ਕਿੱਥੇ ਉਹਨਾਂ ਦਾ?
ਹਾਂ, ਸਾਹਮਣੇ, ਸਾਡੇ ਘਰ ਦੇ ਸਾਹਮਣੇ।
ਦੁਸ਼ਮਣੀ ਕਰੀ ਫਿਰ?
ਦੁਸ਼ਮਣੀ ਕਾਹਦੀ?
ਕੋਈ ਨਹੀਂ, ਉਹਨਾਂ ਦਾ ਮੁੰਡਾ।
ਕੁੜੀ ਸੀਗੀ, ਕੁੜੀ ਸਾਡੀ ਮਾੜੀ ਚੰਗੀ ਸੀ, ਉਹਨਾਂ ਦਾ ਮੁੰਡਾ ਖਹਿੜਾ ਨਹੀਂ ਛੱਡਦਾ। ਮਾੜੀ ਮੋਟ ਲੜਾਈ ਹੋਈ ਸਾਡੀ, ਉਹ ਮੁੰਡਾ ਮੁੜ ਕੇ ਖਾਂਦਾ ਪੀਂਦਾ ਸੀ ਤੇ ਮੋਟਰਸਾਈਕਲ ਭਜਾ ਕੇ ਤੇ ਗੱਡੀ 'ਚ ਵੱਜ ਕੇ ਮਰ ਗਿਆ। ਉਹ ਗੱਡੀ 'ਚ ਕੈਮਰਾ ਲੱਗਾ ਸੀ, ਉਹਨਾਂ ਉੱਥੇ ਗੱਡੀ ਖਿਲਾਰ ਲਈ ਆ। ਉਹਨਾਂ ਉਹਨਾਂ ਦੇ ਘਰ ਗੱਡੀ ਲੈ ਆਂਦੀ ਮੁੜ ਕੇ, ਇਹਨਾਂ ਚੁੱਕ ਕੇ ਅਮਨਦੀਪ ਦੇ ਆਂਦਾ ਏ, ਲੱਤ ਲੱਥ ਗਈ ਉਹਦੀ ਨਾਲੋਂ। ਮੁੰਡਾ ਮੌਕੇ ਤੇ ਆਣ ਕੇ ਇੱਥੇ ਮੁੱਕ ਗਿਆ ਏ। ਉਹ ਆਂਦੇ ਆ ਵੀ ਇਹ ਖੱਤੇ ਪਏ ਸੀ ਤਾਂ ਮੁੰਡਾ ਸਾਡਾ ਮਰਿਆ। ਮੇਰੇ ਉੱਤੇ ਗੱਡੀ ਚੜਾਉਂਦੀਆਂ ਰਹੀਆਂ ਨੇ। ਮੈਂ ਗੁਰਦੁਆਰੇ ਜਾਂਦੀ ਆ ਸ਼ਾਮਾਂ ਨੂੰ, ਮੇਰੇ ਉੱਤੇ ਗੱਡੀ ਚੜਾਉਂਦੇ ਸੀ। ਇੱਕ ਦਿਨ ਚੜ੍ਹ ਗਈ ਸੀ, ਮੈਂ ਭੱਜ ਕੇ ਪਾਸੇ ਹੋਈ। ਆਂਦੀਆਂ ਮਾਰੋ ਕੁੱਤੀ ਨੂੰ, ਮਾਰੋ ਇਹਨੂੰ ਕੁੱਤੀ ਨੂੰ, ਮੈਨੂੰ ਆਂਦੀਆਂ ਸੀ।
ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਇਹ ਸਾਡੇ ਦੌਕਿਆਂ ਦੀ, ਦੌਕੇ ਪਿੰਡ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਸਾਡੀ ਮੰਗ ਇਹ ਵਾ, ਜਿਸ ਤਰ੍ਹਾਂ ਮੇਰੇ ਪੁੱਤ ਨੂੰ ਗੋਲੀਆਂ ਵੱਜੀਆਂ, ਮੈਂ ਗੋਲੀਆਂ ਮਾਰਨੀਆਂ। ਉਹਨਾਂ ਦੀ ਭੂਆ ਰੰਡੀ, ਔਂਤਰੀ ਰੰਡੀ ਨਾਲ ਮਗਰਲੇ ਬੰਨੇ ਤਿੰਨ ਖਸਮ ਸੀ ਉਹਦੇ ਉਹਨਾਂ ਦੇ, ਉਹ ਅੱਤਵਾਦ ਦੇ ਵਿੱਚ ਸੀ। ਉੱਥੇ ਇਹ ਛੋਕਰਾ ਜੰਮਣ ਵਾਲਾ ਸੀ, ਹੋਇਆ ਦੋ ਚਾਰ ਮਹੀਨੇ ਸੀ ਇਹਨੂੰ, ਤੇ ਉਹ ਸਾਰੇ ਲੈ ਗਈ ਪੁਲਿਸ ਚੁੱਕ ਕੇ, ਅੱਤਵਾਦ ਦੇ ਵਿੱਚ ਸੀ ਉਹ। ਇਹ ਕੰਜਰੀ ਇੱਥੇ ਆ ਗਈ ਹੈਂ, ਇਹ ਕੰਜਰੀ ਇੱਥੇ ਆ ਗਈ। ਇਹ ਕੰਜਰੀ ਨੇ ਆਣ ਕੇ ਲਾਗੇ ਬੰਨੇ ਸਾਰੇ ਵੈਰ ਪਾਇਆ।
ਇਹ ਪਿੰਡ ਦੌਕੇ, ਥਾਣਾ ਘਰਿੰਡਾ। ਇਹਨਾਂ ਦੀ ਆਪਸ 'ਚ ਪਿੰਡ 'ਚ ਹੀ ਕੋਈ ਟੱਸਰਬਾਜੀ ਆ, ਆਪਸ 'ਚ ਜ਼ਮੀਨ ਤੋਂ ਝਗੜਾ ਚੱਲਦਾ ਆ। ਇਹ ਅੱਜ ਅ, ਅ, ਜਾ ਰਹੇ ਸੀਗੇ ਮੱਥਾ ਟੇਕਣ ਟਰਾਲੀ ਦੇ ਤੇ ਗੋ- ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ। ਬਾਕੀ ਆਪਾਂ ਤਫਤੀਸ਼ ਕਰ ਰਹੇ ਹਾਂ, ਦੌਰਾਨੇ ਤਫਤੀਸ਼ ਜੋ ਸਾਹਮਣੇ
ਕਿੰਨੀਆਂ ਗੋਲੀਆਂ ਲੱਗੀਆਂ? ਕਿੱਥੇ, ਕਿਹੜੀ ਜਗ੍ਹਾ ਤੇ?
ਅ, ਆਪਣਾ ਬੰਡਾਲੇ ਪਿੰਡ ਦੇ ਕੋਲ।
ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ?
ਚਾਰ ਗੋਲੀਆਂ ਲੱਗੀਆਂ।
ਤੇ ਉਮਰ ਉਮਰ ਕਿੰਨੀ ਮੁੰਡੇ ਦੀ?
ਤੀਹ ਸਾਲ।
ਤੇ ਕੀ ਕੀ ਹੁਣ ਕੀ ਕਾਰਵਾਈ ਕੀਤੀ?
ਬਸ ਜਲਦੀ ਯਾਰ, ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਫੈਕਟ ਆਉਣਗੇ ਤੁਹਾਨੂੰ ਦੱਸੇ ਜਾਣਗੇ।
ਮੁੰਡੇ ਦੀ ਹਾਲਾਤ ਕਿੱਦਾਂ ਦੇ ਆ?
ਬ- ਦ- ਦੇਖ ਰਹੇ ਹਾਂ ਅਸੀਂ ਸਾਰਾ।
ਮੁੰਡੇ ਦੀ ਹਾਲਾਤ ਜਾਂ ਮਰ ਗਿਆ ਜਾਂ ਕੀ ਹੈ?
ਉਹ ਵਾਚ ਕਰ ਰਹੇ ਹਾਂ, ਦੇਖਦੇ ਹਾਂ ਕੀ ਆ।